Bikram Singh Majithia ਦਾ ਪੇਸ਼ ਹੋਣਾ ਸਰਕਾਰ ਦੀ ਬੇਈਮਾਨ ਬੇਈਮਾਨ ਮਾਨਸਿਕਤਾ ਜ਼ਾਹਰ ਕਰਦੀ। ਇਹ ਉਹ ਵਾਹਦ ਪਰਚਾ ਪੰਜਾਬ ਦੇ ਵਿੱਚ ਹੋਇਆ ਜਿਹੜੇ ਪਿਛਲੇ ਮਤਲਬ ਬਹੁਤ ਲੰਮੇ ਸਮੇਂ ਦੇ ਵਿੱਚ, ਜਿਹਨੂੰ ਦਰਜ ਕਰਨ ਲਈ ਕਈ ਕਈ ਅਫਸਰ ਬਦਲੇ ਗਏ, ਪੰਜਾਬ ਦਾ ਡੀਜੀਪੀ ਤੱਕ ਬਦਲਿਆ ਗਿਆ। ਡੀਜੀਪੀ ਨੂੰ ਕੇਵਲ ਇਸ ਗੱਲ ਤੇ ਅਪਾਇੰਟ ਕੀਤਾ ਗਿਆ ਸੀ ਕਿ ਤੁਸੀਂ ਪਰਚਾ ਦਰਜ ਕਰੋ ਬਿਕਰਮ ਸਿੰਘ ਮਜੀਠੀਆ ਤੇ, ਕਿਉਂਕਿ ਮਾੜੇ ਅਫਸਰ ਦੀ ਲੱਤਾਂ ਭਾਰ ਨਹੀਂ ਝੱਲਦੇ ਤੇ ਅਫਸਰ ਇਹ ਵੀ ਮਹਿਸੂਸ ਕਰਦੇ ਕਿ ਏਡੀ ਐਡਾ ਧੱਕਾ ਅਸੀਂ ਕਰ ਨਹੀਂ ਸਕਦੇ।
ਚੜ੍ਹਦੀ ਕਲਾ, ਵਾਹਿਗੁਰੂ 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 ਵਾਹਿਗੁਰੂ।
ਸਰ, ਛੋਟਾ ਜਿਹਾ ਬਿਆਨ। ਸਰ, ਮੁੱਛ ਨੂੰ ਤਾਅ ਤਾਂ ਦੇ ਦਿਓ, ਇੱਕ ਛੋਟਾ ਜਿਹਾ ਬਿਆਨ ਵੀ ਦੇ ਦਿਓ ਜੀ।
ਤਾਂ ਮੁੱਖ ਮੰਤਰੀ ਸਾਹਿਬ ਆਪਣੇ ਨਸ਼ਾ ਕਰਨ ਦੀ, ਸ਼ਰਾਬ ਪੀਣ ਦੀ ਜਾਂ ਸ਼ਰਾਬ ਪੀ ਕੇ ਫੁਟੇਜ ਦੇ ਹੁਕਮ ਕਰਨ ਦੀ ਆਪਣੀ ਆਪਣੇ ਸੁਭਾਅ ਨੂੰ ਲੁਕਾਉਣ ਲਈ ਇਹੋ ਜਿਹੀ ਕਾਰਵਾਈ ਕਰਕੇ ਬਦਲਾ ਲੈਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਜਾਣਦੇ ਨਹੀਂ ਹੈ ਕਿ ਅਕਾਲੀ ਦਲ ਲੋਕ ਸੰਘਰਸ਼ ਨਿਕਲੀ ਹੋਈ ਪਾਰਟੀ ਹੈ, ਪਰਵਾਹ ਨਹੀਂ ਕਰਿਆ ਕਰਦੇ, ਲੀਡਰ ਦੇ ਪਰਵਾਹ ਨਹੀਂ ਕਰਦੇ ਹੈ।
ਲਾਡੀ ਸਾਹਿਬ, ਕਿੱਦਾਂ ਤੋਂ ਬਿਕਰਮ ਸਿੰਘ ਮਜੀਠੀਆ ਸਾਹਿਬ ਸੀਟ ਸੀਟ ਤੇ ਪੇਸ਼ ਹੋਏ ਪਏ ਆ?
ਦੇਖੋ, ਅੱਜ ਬਿਕਰਮ ਸਿੰਘ ਮਜੀਠੀਆ ਦਾ ਪਹਿਲਾਂ ਹੀ ਸਿੱਟ ਕੋਲ ਪੇਸ਼ ਹੁੰਦੇ ਰਹੇ ਨੇ, ਪਰ ਅੱਜ ਬਿਕਰਮ ਸਿੰਘ ਮਜੀਠੀਆ ਦਾ ਪੇਸ਼ ਹੋਣਾ ਸਰਕਾਰ ਦੀ ਬੇਈਮਾਨ ਬੇਈਮਾਨ ਮਾਨਸਿਕਤਾ ਜ਼ਾਹਰ ਕਰਦੀ ਹੈ। ਕਿ ਬਿਕਰਮ ਸਿੰਘ ਜਦੋਂ ਮਜੀਠੀਆ ਸਾਹਿਬ ਤੇ ਪਰਚਾ ਦਰਜ ਕੀਤਾ ਸੀ, ਆਮ ਪਰਚਾ ਸ਼ਿਕਾਇਤ ਦਰਜ ਹੋ ਜਾਂਦਾ ਜਾਂ ਸਰਕਾਰ ਨੂੰ ਲੱਗਦਾ ਕੋਈ ਇਨਵੈਸਟੀਗੇਸ਼ਨ ਹੁੰਦਾ ਤਾਂ ਪਰਚਾ ਦਰਜ ਹੋ ਜਾਂਦਾ, ਪਰ ਇਹ ਇਹ ਉਹ ਵਾਹਦ ਪਰਚਾ ਪੰਜਾਬ ਦੇ ਵਿੱਚ ਹੋਇਆ ਜਿਹੜੇ ਪਿਛਲੇ ਮਤਲਬ ਬਹੁਤ ਲੰਮੇ ਸਮੇਂ ਦੇ ਵਿੱਚ, ਜਿਹਨੂੰ ਦਰਜ ਕਰਨ ਲਈ ਕਈ ਕਈ ਅਫਸਰ ਬਦਲੇ ਗਏ, ਪੰਜਾਬ ਦਾ ਡੀਜੀਪੀ ਤੱਕ ਬਦਲਿਆ ਗਿਆ। ਡੀਜੀਪੀ ਨੂੰ ਕੇਵਲ ਇਸ ਗੱਲ ਤੇ ਅਪਾਇੰਟ ਕੀਤਾ ਗਿਆ ਸੀ ਕਿ ਤੁਸੀਂ ਪਰਚਾ ਦਰਜ ਕਰੋ ਬਿਕਰਮ ਸਿੰਘ ਮਜੀਠੀਆ ਤੇ, ਕਿਉਂਕਿ ਮਾੜੇ ਅਫਸਰ ਦੀ ਲੱਤਾਂ ਭਾਰ ਨਹੀਂ ਝੱਲਦੇ ਤੇ ਅਫਸਰ ਇਹ ਵੀ ਮਹਿਸੂਸ ਕਰਦੇ ਕਿ ਏਡੀ ਐਡਾ ਧੱਕਾ ਅਸੀਂ ਕਰ ਨਹੀਂ ਸਕਦੇ ਹੈ, ਕਿਉਂਕਿ ਸਤਾਈ ਪੇਜਾਂ ਦੀ ਜੱਜਮੈਂਟ ਹਾਈ ਕੋਰਟ ਦੀ ਆਈ ਵੀ ਹੈ ਤੇ ਹਾਈ ਕੋਰਟ ਦੇ ਮੈਨੂੰ ਲੱਗਦਾ ਸਰਕਾਰ ਤੋਂ ਉੱਪਰ ਹੀ ਹੁੰਦਾ। ਮੈਨੂੰ ਲੱਗਦਾ ਜਦੋਂ ਸਰਕਾਰ ਤਸ਼ੱਦਦ ਕਰਦੀ ਹੈ ਤਾਂ ਆਪਾਂ ਕੋਰਟ ਦਾ ਸਹਾਰਾ ਲੈਂਦੇ ਹਾਂ। ਤੇ ਦੂਜੀ ਗੱਲ ਇੱਕ ਹੋਰ ਹੈ ਕਿ ਜਦੋਂ ਲੋ ਕੋਈ ਵੱਡਾ ਲੀਡਰ ਲੋਕਾਂ ਦੀ ਗੱਲ ਚੱਕਦਾ, ਸ਼੍ਰੋਮਣੀ ਅਕਾਲੀ ਦਲ ਇੱਕ ਸੌ ਚਾਰ ਸਾਲ ਤੋਂ ਲੋਕਾਂ ਦੀ ਤਰਜਮਾਨੀ ਕਰ ਰਹੀ ਹੈ ਤੇ ਮਜੀਠੀਆ ਸਾਹਿਬ ਜਦੋਂ ਉਹਨਾਂ ਦੀ ਲੋਕਾਂ ਦੀ ਗੱਲ ਚੱਕਦੇ ਨੇ, ਮੁੱਖ ਮੰਤਰੀ ਤੇ ਸਵਾਲ ਕਰਦੇ ਨੇ, ਤੁਸੀਂ ਮੁੱਖ ਮੰਤਰੀ ਸਾਹਿਬ ਅਚਾਨਕ ਚਸ਼ਮਾ ਕਿਉਂ ਲਾ ਲਿਆ? ਤਾਂ ਮੁੱਖ ਮੰਤਰੀ ਸਾਹਿਬ ਆਪਣੇ ਨਸ਼ਾ ਕਰਨ ਦੀ, ਸ਼ਰਾਬ ਪੀਣ ਦੀ ਜਾਂ ਸ਼ਰਾਬ ਪੀ ਕੇ ਫੁਟੇਜ ਦੇ ਹੁਕਮ ਕਰਨ ਦੀ ਆਪਣੀ ਆਪਣੇ ਸੁਭਾਅ ਨੂੰ ਲੁਕਾਉਣ ਲਈ ਇਹੋ ਜਿਹੀ ਕਾਰਵਾਈ ਕਰਕੇ ਬਦਲਾ ਲੈਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਜਾਣਦੇ ਨਹੀਂ ਹੈ ਕਿ ਅਕਾਲੀ ਦਲ ਲੋਕ ਸੰਘਰਸ਼ ਨਿਕਲੀ ਹੋਈ ਪਾਰਟੀ ਹੈ, ਪਰਵਾਹ ਨਹੀਂ ਕਰਿਆ ਕਰਦੇ, ਲੀਡਰ ਦੇ ਪਰਵਾਹ ਨਹੀਂ ਕਰਦੇ ਹੈ। ਜੇ ਪੰਜਾਬ ਦੀ ਧਰਤੀ, ਮੈਂ ਬੇਨਤੀ ਕਰਦਾ, ਪੰਜਾਬ ਹੀ ਸ਼੍ਰੋਮਣੀ ਅਕਾਲੀ ਦਲ ਲੈ ਕੇ ਦੇ, ਜੇ ਪੰਜਾਬੀ ਬੋਲਦਾ ਸੂਬਾ ਕਹਿੰਦੇ ਹਾਂ ਆਪਾਂ, ਤੇ ਉਹ ਸੂਬੇ ਦੇ ਵਿੱਚ ਪੰਜਾਬੀਆਂ ਨਾਲ ਧੱਕਾ ਹੋਊਗਾ ਤਾਂ ਲੀਡਰ ਤੇ ਵੱਡੇ ਨੇ ਬੋਲਣਾ ਹੀ ਹੈ, ਤੇ ਉਹ ਪਰਚੇ ਪੁਰਚੇ ਤੋਂ ਸਿੱਟ ਬੁਲਾਈ ਜੋ, ਉਹਦਾ ਕੋਈ ਖਾਸ ਫਰਕ ਨਹੀਂ ਪੈਂਦਾ। ਮਜੀਠੀਆ ਸਾਹਿਬ ਦਲੇਰ ਲੀਡਰ ਨੇ।
ਅਮਨ ਅਰੋੜਾ ਵੱਲੋਂ ਬਿਆਨ ਕਿਹਾ ਗਿਆ ਕਿ ਮਜੀਠੀਆ ਸਾਹਿਬ ਇਹਨਾਂ ਦੇ ਉੱਤੇ ਨਾ ਬੋਲਣ ਭਗਵੰਤ ਮਾਨ, ਕਿਉਂਕਿ ਪਿਛਲੀ ਸਰਕਾਰ ਵੇਲੇ ਇਹਨਾਂ ਦਾ ਨਾਮ ਆਇਆ ਸੀ ਨਸ਼ਾ ਤਸਕਰਾਂ ਦੀ।
ਦੇਖੋ, ਨਸ਼ਾ ਤਸਕਰਾਂ ਦੇ ਨਾ ਆਉਣੇ ਮੈਂ ਗੱਲ ਹੀ ਮੁਕਾਤੀ। ਹਾਈ ਕੋਰਟ ਤੋਂ ਅਰੋੜਾ ਸਾਹਿਬ ਉੱਪਰ ਨਹੀਂ ਹੈ। ਅਰੋੜਾ ਸਾਹਿਬ ਆਪ ਦਾ ਜਵਾਬ ਦੇਣਗੇ। ਅਰੋੜਾ ਸਾਹਿਬ, ਤੇਰੀ ਪਾਰਟੀ ਆਈ ਸੀ ਸੱਤਾ ਦੇ ਵਿੱਚ ਇਹ ਕਹਿ ਕੇ ਨਸ਼ਾ ਮੁਕਾ ਦਿਆਂਗੇ, ਅੱਜ ਤੁਸੀਂ ਦਰਬਾਰ ਸਾਹਿਬ ਜਾ ਕੇ ਅਰਦਾਸਾਂ ਕਰਦੇ ਹੋ। ਤੇ ਤੁਸੀਂ ਇਹ ਵੀ ਕਮਾਲ ਦੀ ਗੱਲ ਹੈ, ਇਹ ਪਹਿਲੀ ਸਰਕਾਰ ਹੈ ਜਿਹੜੀ ਗੁਰਦੁਆਰਾ ਸਾਹਿਬ ਜਾਣ ਲਈ ਵੀ ਮੁੱਖ ਮੰਤਰੀ ਪੰਜਾਬ ਪੰਜਾਬ ਦੇ ਅਖਬਾਰ 'ਚ ਇਸ਼ਤਿਹਾਰ ਦਿੰਦਾ। ਯਾਰ, ਪੰਜਾਬ ਦਾ ਕੱਲਾ ਕੱਲਾ ਬਸ਼ਿੰਦਾ ਕਿਸੇ ਧਰਮ ਜਾਤ ਦਾ ਹੋਵੇ, ਪਾਰਟੀ ਦਾ ਹੋਵੇ, ਉਹ ਵੀ ਤਾਂ ਉਹ ਵੀ ਤਾਂ ਅਰਦਾਸ ਕਰਦੇ ਕਿ ਪੰਜਾਬ 'ਚ ਨਸ਼ਾ ਨਾ ਰਹੇ, ਪੰਜਾਬ 'ਚ ਸ਼ਾਂਤੀ ਰਹੇ। ਪੰਜਾਬ ਦੇ ਮੰਦਰਾਂ ਤੇ ਗੁਰਦੁਆਰਿਆਂ ਤੇ ਪੰਜਾਬ ਦੇ ਥਾਣਿਆਂ ਦੇ ਗ੍ਰਨੇਡ ਗਿਰ ਰਿਹਾ, ਅਰੋੜਾ ਸਾਹਿਬ ਨੂੰ ਦਿਖਦਾ ਨਹੀਂ? ਬੋਲਾ ਹੋ ਗਿਆ ਅਰੋੜਾ ਸਾਹਿਬ।
ਪੰਜਾਬ 'ਚ ਨਸ਼ਾ ਵਿਕ ਰਿਹਾ ਹੈ, ਤੁਸੀਂ ਜਾ ਕੇ ਅਰਦਾਸਾਂ ਕਰ ਰਹੇ ਹੋ, ਪੈਂਤੀ ਪੈਂਤੀ ਹਜ਼ਾਰ ਸਟੂਡੈਂਟ ਇਕੱਠਾ ਕਰਦੇ ਹੋ, ਤਿੰਨ ਤਿੰਨ ਘੰਟੇ ਧੁੱਪੇ ਬਹਿੰਦਾ ਹੈ ਪੰਜਾਬ ਦਾ ਬੱਚਾ ਡਰੈਸਾਂ ਦੇ ਵਿੱਚ, ਤੁਹਾਨੂੰ ਉਹ ਨਹੀਂ ਦਿਖਦਾ ਹੈ? ਤੁਸੀਂ ਯਾਰ ਗਵਰਨਸ਼ਿਪ ਦਿਓ, ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰੋ। ਤੇ ਜਾਂ ਮੁੱਖ ਮੰਤਰੀ, ਮੈਂ ਇੱਕ ਕਮਾਲ ਦੀ ਗੱਲ ਦੱਸਾਂ, ਪੰਜਾਬ ਦੇ ਲੋਕਾਂ ਨੂੰ ਜਗਾਉਣ ਲਈ ਹੋਕਾ ਇੱਕ ਇਹ ਹਲੂਣਾ ਇੱਕ ਕਿ ਭਰਾਵਾ ਪੰਜਾਬ 'ਚ ਜੋ ਵੀ ਹੋ ਰਿਹਾ ਉਹਦਾ ਉਹਦਾ ਕੇਵਲ ਮੁੱਖ ਮੰਤਰੀ ਜ਼ਿੰਮੇਵਾਰ ਹੈ, ਕਿਉਂਕਿ ਗ੍ਰਹਿ ਵਿਭਾਗ ਮੁੱਖ ਮੰਤਰੀ ਕੋਲ ਹੈ ਤੇ ਮੁੱਖ ਮੰਤਰੀ ਦਾ ਰਿਮੋਟ ਕੰਟਰੋਲ ਦਿੱਲੀ 'ਚ ਹੈ। ਉਹ ਖੜਾ ਕਰਦੇ ਖੜਾ ਹੋ ਜਾਂਦਾ, ਬਹਿੰਦੇ ਬਿਠਾ ਲੈਂਦੇ ਨੇ। ਧਰੁਵੀਕਰਨ ਦੀ ਰਾਜਨੀਤੀ ਕਰ ਰਹੇ ਨੇ। ਪੰਜਾਬ 'ਚ ਗਰੇਂਡਾ ਦੇ ਅਟੈਕ ਹੋ ਰਹੇ, ਨੌਜਵਾਨਾਂ ਦੇ ਕਤਲ ਹੋ ਰਹੇ ਨੇ, ਨਾ ਕੋਈ ਲਾਅ ਐਂਡ ਆਰਡਰ ਹੈ, ਨਾ ਕੁਛ ਹੈ। ਕੇਵਲ ਮੁੱਦੇ ਨੇ ਕਿ ਬਿਕਰਮ ਮਜੀਠੀਆ ਸਿੱਟ ਤੇ ਆਏ, ਨਹੀਂ ਆਏ, ਸਿੱਟ ਨੇ ਬੁਲਾ ਲਿਆ। ਸਿੱਟ ਨੇ ਕੱਢੇ ਕੀ ਅੱਜ ਤੱਕ?
ਤੇ ਕਿੱਦਾਂ ਦੇਖਦੇ ਹੋ, ਤਿੰਨ ਸਾਲ ਹੋ ਗਏ ਭਗਵੰਤ ਭਗਵੰਤ ਮਾਨ ਸਰਕਾਰ ਨੂੰ, ਲੇਕਿਨ ਇਹ ਕਹਿੰਦੇ ਨਸ਼ਾ ਤੇ ਗੈਂਗਸਟਰ ਦੇ ਨਕੇਲ ਪਾਈ ਦੀ ਹੈ।
ਮੈਂ ਤਾਂ ਕਹਿੰਦਾ ਤਿੰਨ ਸਾਲ ਲਈ ਤੁਸੀਂ ਕਹਿੰਦੇ ਤਿੰਨ ਸਾਲ ਹੋ ਗਏ, ਮੈਂ ਕਹਿੰਦਾ ਡੇਢ ਡੂਢ ਸਾਲ ਰਹਿ ਗਿਆ। ਜਿਵੇਂ ਦਿੱਲੀ ਤੌਰ ਤੇ ਮਨੀਸ਼ ਸਿਸੋਦੀਆ ਜੀ ਤੇ ਹੁਣ ਵੱਡਾ ਕ- ਕਾਂਡ ਖੁੱਲਣ ਜਾ ਰਿਹਾ ਹੈ। ਲੀਡਰਸ਼ਿਪ ਤਾਂ ਜੇਲ੍ਹਾਂ ਦਾ ਮੁੱਖ ਕਰੀ ਬੈਠੀ ਆ, ਜਿਹੜੀ ਜਿਹੜੇ ਲੋਕ ਸਵਰਾਜ ਦੀ ਗੱਲ ਕਰਕੇ ਆਏ ਸੀ। ਮੈਂ ਇੱਕ ਹੋਰ ਗੱਲ ਦੱਸਦਾ ਤੁਹਾਨੂੰ, ਜਿਹੜੀ ਪਾਰਟੀ ਨੇ ਅੰਨਾ ਹਜ਼ਾਰੇ ਦੀ ਪਿੱਠ 'ਚ ਛੁਰਾ ਮਾਰ ਕੇ ਪੈਦਾ ਹੋਈ, ਉਹ ਕੌਣ ਹੈ? ਤੁਸੀਂ ਦੱਸੋ ਕੌਣ ਹੈ? ਆਹ ਸਰਕਾਰ ਹੈ। ਤੇ ਉਹਦੀ ਲੀਡਰਸ਼ਿਪ ਤਾਂ ਆਪਾਂ ਕੀ ਵਿਸ਼ਵਾਸ ਕਰਾਂਗੇ? ਬੇਈਮਾਨ ਲੋਕਾਂ ਦੀ ਬੇਈਮਾਨ ਲੀਡਰਸ਼ਿਪ ਹੈ ਤੇ ਬੇਈਮਾਨੀ ਦਾ ਅੰਤ, ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ, ਇੱਥੇ ਰੋਲਣੇ ਨੇ।